All India Ramgarhia Vishwakarma federation ਜ਼ਿਲ੍ਹਾ ਕਪੂਰਥਲਾ ਯੂਨਿਟ ਨੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਰਾਮਗੜ੍ਹੀਆ ਬਰਾਦਰੀ ਬਾਰੇ ਕੀਤੀ ਇਤਰਾਜ਼ਯੋਗ ਟਿੱਪਣੀ ਨੂੰ ਲੈ ਕੇ ਤਿੱਖਾ ਰੋਸ ਪ੍ਰਗਟਾਇਆ ਹੈ। ਫੈਡਰੇਸ਼ਨ ਦੇ ਵਫਦ ਨੇ ਮੰਤਰੀ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਐਸਡੀਐਮ ਫਗਵਾੜਾ ਦੀ ਮਾਰਫਤ ਚੋਣ ਕਮਿਸ਼ਨਰ ਪੰਜਾਬ ਸ਼੍ਰੀ ਰਾਜਕੁਮਾਰ ਚੌਧਰੀ ਦੇ ਨਾਂ ਇੱਕ ਮੰਗ ਪੱਤਰ ਵੀ ਦਿੱਤਾ। ਇਸੇ ਤਰ੍ਹਾਂ ਫੈਡਰੇਸ਼ਨ ਦਾ ਵਫਦ ਜ਼ਿਲ੍ਹਾ ਪ੍ਰਧਾਨ ਜਤਿੰਦਰ ਸਿੰਘ ਕੁੰਦੀ ਦੀ ਅਗਵਾਈ ਹੇਠ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਨੂੰ ਵੀ ਮਿਲਿਆ ਅਤੇ ਮੰਗ ਪੱਤਰ ਦਿੰਦੇ ਹੋਏ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਮੰਗ ਕੀਤੀ। ਇਸ ਦੌਰਾਨ ਜਤਿੰਦਰ ਸਿੰਘ ਕੁੰਦੀ, ਪਰਮਿੰਦਰ ਸਿੰਘ ਕੁੰਦੀ ਅਤੇ ਮੁਖਿੰਦਰ ਸਿੰਘ ਨੇ ਦੱਸਿਆ ਕਿ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਇਤਰਾਜ਼ਯੋਗ ਟਿੱਪਣੀ ਵਾਲਾ ਵੀਡੀਓ ਕਲਿੱਪ ਦੇਖ ਕੇ ਉਹਨਾਂ ਦੀ ਭਾਵਨਾ ਨੂੰ ਠੇਸ ਪੁੱਜੀ ਹੈ। ਉਹਨਾਂ ਦੱਸਿਆ ਕਿ ਲਾਲਜੀਤ ਸਿੰਘ ਭੁੱਲਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਪ ਪਾਰਟੀ ਦੇ ਲੋਕ ਸਭਾ ਉਮੀਦਵਾਰ ਹਨ। ਉਹਨਾਂ ਨੇ ਚੋਣ ਪ੍ਰਚਾਰ ਮੁਹਿੰਮ ਦੌਰਾਨ ਰਾਮਗੜ੍ਹੀਆ ਬਰਾਦਰੀ ਦੇ ਖਿਲਾਫ ਭੱਦੀ ਸ਼ਬਦਾਵਲੀ, ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਕਰਕੇ ਭਾਈਚਾਰੇ ਦਾ ਅਪਮਾਨ ਕੀਤਾ ਹੈ, ਜੋ ਕਿ ਪੰਜਾਬੀਆਂ ਨੂੰ ਜਾਤ ਪਾਤ ਵਿੱਚ ਵੰਡਣ ਦੀ ਕੋਸ਼ਿਸ਼ ਅਤੇ ਚੋਣ ਪ੍ਰਕਿਰਿਆ ਨੂੰ ਗਲਤ ਦਿਸ਼ਾ ਦੇ ਕੇ ਲੋਕਤੰਤਰ ਦਾ ਗਲਾ ਘੁੱਟਣ ਵਾਲੀ ਗੱਲ ਹੈ। ਜਤਿੰਦਰ ਸਿੰਘ ਕੁੰਦੀ, ਜੋ ਕਿ ਫੈਡਰੇਸ਼ਨ ਦੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਵੀ ਹਨ, ਉਹਨਾਂ ਨੇ ਤਲਖ ਲਹਿਜੇ ਵਿੱਚ ਕਿਹਾ ਕਿ ਜੇਕਰ ਭਗਵੰਤ ਮਾਨ ਸਰਕਾਰ ਅਤੇ ਆਮ ਆਦਮੀ ਪਾਰਟੀ ਨੇ ਵੀ ਮੰਤਰੀ ਲਾਲਜੀਤ ਸਿੰਘ ਭੁੱਲਰ ਖਿਲਾਫ ਕਾਰਵਾਈ ਨਾ ਕੀਤੀ ਤਾਂ ਉਹ ਨਾ ਸਿਰਫ ਆਪਣੇ ਅਹੁਦੇ ਬਲਕਿ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦੇਣਗੇ, ਕਿਉਂਕਿ ਜਿਸ ਪਾਰਟੀ ਵਿੱਚ ਰਾਮਗੜ੍ਹੀਆ ਬਰਾਦਰੀ ਦਾ ਸਤਿਕਾਰ ਨਹੀਂ, ਉਸ ਪਾਰਟੀ ਨਾਲ ਕਿਸੇ ਤਰ੍ਹਾਂ ਦਾ ਸੰਬੰਧ ਰੱਖਣਾ ਉਹਨਾਂ ਦੀ ਆਤਮਾ ਨੂੰ ਸਵੀਕਾਰ ਨਹੀਂ ਹੋ ਸਕਦਾ। ਮੰਗ ਪੱਤਰ ਦੇ ਉਤਾਰੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਕਪੂਰਥਲਾ ਨੂੰ ਵੀ ਭੇਜੇ ਗਏ ਹਨ।
ਰਾਮਗੜ੍ਹੀਏ ਭਾਈਚਾਰੇ ਨੂੰ ਰੋਸ਼ ਪਾਇਆ ਜਾ ਰਿਹਾ ਵਾ ਲਾਲਜੀਤ ਭੁੱਲਰ ਦੇ ਬਿਆਨ ਤੇ, ਕੀ ਕਹਿਣਾ ਚਾਹੁੰਦੇ ਆ?
ਅ, ਮੈਂ ਜਤਿੰਦਰ ਸਿੰਘ ਕੁੰਦੀ, President, All India Ramgarhia Vishwakarma Federation, ਜ਼ਿਲ੍ਹਾ ਕਪੂਰਥਲਾ ਪ੍ਰੈਜ਼ੀਡੈਂਟ। ਅੱਜ ਅ, ਤਿੰਨ ਦਿਨ ਹੋ ਗਏ ਸਾਨੂੰ ਇਹ ਖਬਰ ਸੁਣਦਿਆਂ ਨੂੰ, ਜਿਹੜੀ ਕਿ ਵੀਡੀਓ ਦੇਖੀ, ਵੀਡੀਓ ਕਲਿੱਪ ਵੀ ਆਇਆ, ਉਹ ਦੇਖਿਆ ਗਿਆ। ਲਾਲਜੀਤ ਸਿੰਘ ਭੁੱਲਰ ਹੋਣਾ ਨੇ ਰਾਮਗੜ੍ਹੀਆ ਬਰਾਦਰੀ ਖਿਲਾਫ ਬੜੇ ਅਪਸ਼ਬਦ, ਗੁੱਲੀ ਘਾੜਾ ਕਹਿ ਕੇ ਤੇ ਉਹਨਾਂ ਨੂੰ ਸੰਬੋਧਨ ਕੀਤਾ ਗਿਆ। ਇਹ ਬੜੇ ਹੀ ਮਾੜੀ ਗੱਲ ਹੈ ਬਰਾਦਰੀ ਦੇ ਵਾਸਤੇ ਔਰ ਸਾਡੇ ਸਾਰੇ ਸ- ਭਾਈਚਾਰਾ ਬੀਸੀ ਵਿੰਗ ਦੇ ਵਾਸਤੇ ਸਾਰੀ ਬੜੀ ਮਾੜੀ ਗੱਲ ਹੈ ਵੀ ਇਸ ਤਰ੍ਹਾਂ ਦੇ ਛੋਟੀ ਸੋਚ ਵਾਲੇ ਮ- ਮੰਤਰੀ ਜਿਹੜੇ ਤੁਸੀਂ ਬਣਾਏ ਹੋਏ ਹਨ, ਉਹਨਾਂ ਨੂੰ ਤੁਸੀਂ ਟਿਕਟ ਦੇ ਕੇ, ਐਮਪੀ ਦੀ ਟਿਕਟ ਦੇ ਕੇ ਅਗਰ ਤੁਸੀਂ ਇਦਾਂ ਦੇ ਬੰਦਿਆਂ ਨੂੰ ਬਣਾਓਗੇ ਤੇ ਉਹ ਕਿਸ ਤਰ੍ਹਾਂ ਦਾ ਸਾਡੇ ਸਮਾਜ ਦੇ ਵਿੱਚ ਵਿਚਰ ਸਕਣਗੇ?
ਇੱਕ ਪਾਸੇ ਤਾਂ ਰਾਮਚਾਰੇ ਰਾਮਗੜ੍ਹੀਏ ਭਾਈਚਾਰੇ ਦੇ ਵਿੰਗ ਬਣਾਏ ਆਮ ਆਦਮੀ ਪਾਰਟੀ ਨੇ, ਦੂਜੇ ਪਾਸੇ ਇਸ ਤਰ੍ਹਾਂ ਦੇ ਸ਼ਬਦ ਬੋਲ ਰਹੇ ਆ।
ਇਹ ਸ- ਇਹ ਮੈਂ ਆਪ ਅ, ਆਮ ਆਦਮੀ ਪਾਰਟੀ ਦੇ ਨਾਲ, ਉਹਨਾਂ ਦੇ ਨਾਲ ਸਪੋਰਟਰ ਤੌਰ ਤੇ ਖੜਾ ਹੁੰਦਾ। ਮੈਂ ਡਿਸਟ੍ਰਿਕਟ ਕਪੂਰਥਲਾ ਦਾ ਪ੍ਰੈਜ਼ੀਡੈਂਟ ਹਾਂ ਟ੍ਰੇਡ ਵਿੰਗ ਦਾ, ਪਰ ਉਹ ਇਹ ਜਿਹੜੇ ਅਪਸ਼ਬਦ, ਮੈਨੂੰ ਹਿਰਦਾ ਮੇਰਾ ਵਲੂੰਧਰਿਆ ਗਿਆ ਤੇ ਮੈਂ ਚਾਹੁੰਦਾ ਵੀ ਮੈਂ ਇਸ ਤਰ੍ਹਾਂ ਦੀ ਸੰਸਥਾ ਨਾਲ ਜੁੜੇ ਹੋਣ ਦਾ ਕੋਈ ਫਾਇਦਾ ਨਹੀਂ। ਮੈਂ ਇਸ ਸੰਸਥਾ ਨੂੰ ਵੀ ਆਪਣੇ ਛੱਡਣ ਦੀ ਤਿਆਰ ਹਾਂ। ਮੈਂ ਆਪ- ਅੱਜ ਅੱਜ ਹੀ ਆਪਣਾ ਅਸਤੀਫਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੂੰ ਦੇ ਦੇਵਾਂਗਾ ਵੀ ਕਿਉਂਕਿ ਮੈਨੂੰ ਇਦਾਂ ਦੀ ਸੰਸਥਾ ਵਿੱਚ ਰਹਿਣ ਦਾ ਕੋਈ ਫਾਇਦਾ ਨਹੀਂ। ਜਿਸ ਸੰਸਥਾ ਵਿੱਚ ਰਿਸਪੈਕਟ ਹੀ ਨਹੀਂ ਹੈ, ਉਸ ਸੰਸਥਾ ਵਿੱਚ ਰਹਿਣ ਦਾ ਕੋਈ ਫਾਇਦਾ
ਕੀ ਹਾਈਲਾਈਟੇਸ਼ਨ ਦਾ ਤਰੀਕਾ ਹੈਗਾ ਇਹਨਾਂ ਦਾ? ਕੀ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਜਿਹਦੇ ਵਿੱਚ ਅਸੀਂ ਉਹ ਆਪਣਾ ਕਮਿਸ਼ਨ ਜਿਹੜੇ ਹੈਗੇ ਆ, ਇਲੈਕਸ਼ਨ ਕਮਿਸ਼ਨ, ਉਹਨਾਂ ਦੇ ਨਾਂ ਤੇ ਅਸੀਂ ਮੰਗ ਪੱਤਰ ਦਿੱਤਾ। ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਦੀ ਟਿਕਟ ਕੈਂਸਲ ਕੀਤੀ ਜਾਣੀ ਚਾਹੀਦੀ ਹੈ। ਔਰ ਮੈਂ ਜਿਹੜੇ ਸਾਡੇ ਬੀਸੀ ਦੇ ਚੇਅਰਮੈਨ ਹਨ ਲਾਲ ਸਿੰਘ ਜੀ, ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਦੇ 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 ਭੇਜ ਦਿੱਤਾ ਹੈਗਾ ਵੀ ਉਹਨਾਂ ਦੇ ਕੋਲ ਵੀ ਸਾਡੇ ਬੈਕਵਰਡ ਕਮਿਊਨਿਟੀ ਦੇ ਵਿੱਚ ਜਿਹੜੇ ਵੀ ਇਹ ਸੁਨਿਆਰਿਆਂ ਦੇ ਖਿਲਾਫ ਵੀ ਬੋਲੇ ਹਨ, ਸੁਨਿਆਰਿਆਂ ਦੇ ਉਹਨਾਂ ਨੂੰ ਵੀ ਅਸੀਂ ਕਿਹਾ ਵੀ ਇਕੱਠੇ ਹੋ ਕੇ ਇੱਕ ਜਗ੍ਹਾ 'ਤੇ, ਇੱਕ ਪਲੇਟਫਾਰਮ 'ਤੇ ਆ ਕੇ ਆਓ, ਆਪਾਂ ਰਲ ਕੇ ਹਮਲਾ ਮਾਰੀਏ ਔਰ ਇਹ ਜਿੱਦਾਂ ਤਾਂ ਕਿ ਅੱਗੇ ਹੋਰ ਕੋਈ ਲੀਡਰ ਇੱਦਾਂ ਦੀ ਗੱਲ ਕਰਨ ਤੋਂ ਗੁਰੇਜ਼ ਕਰਨ।
ਮਿਨਿਸਟਰ ਸਾਹਿਬ ਨੇ ਆਪਣੀ ਇੱਕ ਸਪੀਚ ਦੇ ਵਿੱਚ ਰਾਮਗੜ੍ਹੀਆ ਬਰਾਦਰੀ, ਹਿੰਦੂ ਹਿੰਦੂ ਬਰਾਦਰੀ ਨਾਲ ਓ ਬੀ ਸੀ ਸਾਰੇ ਭਾਈਚਾਰੇ ਨੂੰ ਬਹੁਤ ਮੰਦਭਾਗੇ ਸ਼ਬਦ ਵਰ- ਵਰਤੇ ਹਨ। ਅਸੀਂ ਉਹਦੀ ਘੋਰ ਨਿੰਦਾ ਕਰਦੇ ਹਾਂ। ਉਹਨਾਂ ਨੇ ਸਾਨੂੰ ਗੁੱਲੀ ਘਾੜਾ ਕਿਹਾ ਹੈ। ਗੁੱਲੀਆਂ ਖੇਲਣ ਲਈ ਵੀ ਵਰਤੀਆਂ ਜਾਂਦੀਆਂ ਹਨ। ਇਹ ਗੁੱਲੀ ਨਾਲ ਖੇਲਣਾ ਚਾਹੁੰਦੇ ਆ ਤਾਂ ਆ ਜਾਣ, ਖੇਲ ਲੈਣ, ਨਹੀਂ ਤਾਂ ਗੁੱਲੀ ਠੋਕਣ ਵਾਲੀ ਬਣਾਈ ਜਾਊਗੀ, ਜੋ ਇਹਨਾਂ ਤੇ ਠੋਕਤੀ ਜਾਊਗੀ। ਇਹ ਇਹ ਇੱਦਾਂ ਵੀ ਕਰਕੇ ਦੇਖ ਲੈਣ। ਮਿਨਿਸਟਰੀ ਜੇ ਇਹਨਾਂ ਦੇ ਕੋਲ ਹੈਗੀ ਆ ਤਾਂ ਸਾਡੇ ਕੋਲ ਓ ਬੀ ਸੀ ਦਾ ਸਾਰਾ ਸਾਥ ਹੈਗਾ ਆ। ਅਸੀਂ ਇਹਨਾਂ ਦੇ ਨਾਲ ਸਾਰੇ ਹਰ ਵੇਲੇ ਹਰ ਸ਼ਹਿਰ 'ਚ ਪ੍ਰੋਟੈਸਟ ਕਰਾਂਗੇ ਔਰ ਸੜਕਾਂ ਤੱਕ ਆਵਾਂਗੇ।
ਲਾਲਜੀਤ ਭੁੱਲਰ ਨੇ ਬਿਆਨ ਦਿੱਤਾ ਜਾਤੀ ਸੂਚਕ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹ ਜੀ ਬੜੀ ਮੰਦਭਾਗੀ ਘਟਨਾ ਹੈ। ਖਡੂਰ ਸਾਹਿਬ ਤੋਂ ਰੈਲੀ ਦੇ ਦੌਰਾਨ ਭੁੱਲਰ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਹੈ, ਜਿਹਦੇ ਵਿੱਚ ਇੱਕ ਖਾਸ ਵਰਗ ਨੂੰ, ਮਿਸਤਰੀ, ਰਾਮਗੜੀਏ, ਤਰਖਾਣ ਵਰਗ ਨੂੰ, ਲੋਹਾਰ ਵਰਗ ਨੂੰ ਉਹਨੇ ਗੁੱਲੀ ਘਾੜੇ ਕਿਹਾ ਹੈ ਜਾਂ ਸੁਨਿਆਰਿਆਂ ਦਾ ਨਾਂ ਲਿਆ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਹ ਉਸ ਵਿਅਕਤੀ ਦੀ ਬਹੁਤ ਹੀ ਨੀਚੀ ਸੋਚ ਦਾ ਨਤੀਜਾ ਹੈ। ਹੋ ਸਕਦਾ ਇਹ ਸੋਚ ਸਾਰੀ ਆਮ ਆਦਮੀ ਪਾਰਟੀ ਦੇ ਵਿੱਚ ਵੀ ਵਿਚਰਦੀ ਹੋਵੇ ਤੇ ਅਸੀਂ ਇਹਦੀ ਘੋਰ ਨਿੰਦਿਆ ਕਰਦੇ ਹਾਂ। ਆਮ ਆਦਮੀ ਪਾਰਟੀ ਨੂੰ ਅਪੀਲ ਕਰਦੇ ਹਾਂ ਕਿ ਇਸ ਬੰਦੇ ਨੂੰ ਪਾਰਟੀ 'ਚੋਂ ਬਰਖਾਸਤ ਕੀਤਾ ਜਾਵੇ, ਇਹਦੀ ਟਿਕਟ ਰੱਦ ਕੀਤੀ ਜਾਵੇ ਔਰ ਅਗਰ ਇਹ ਚੀਜ਼ ਨਹੀਂ ਹੁੰਦੀ ਤਾਂ ਅਸੀਂ ਪੂਰੇ ਓਬੀਸੀ ਵਰਗ ਨੂੰ ਇਹ ਪ੍ਰਾਰਥਨਾ ਕਰਦੇ ਹਾਂ, ਅਸੀਂ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਇਸ ਚੋਣ ਵਿੱਚ ਪੂਰੇ ਸਟੇਟ ਦੇ ਵਿੱਚ ਦਿਖਾ ਦਿੱਤਾ ਜਾਵੇ ਕਿ ਓਬੀਸੀ ਵਰਗ ਦੀ ਆਮ ਇੱਕ ਹੀ ਤਾਕਤ ਹੈ ਔਰ ਇਹਨਾਂ ਨੂੰ ਵੋਟਾਂ ਦੇ ਵਿੱਚ ਪੂਰੀ ਸਟੇਟ ਦੇ ਵਿੱਚ ਹਰਾਇਆ ਜਾਵੇ।
ਆਪਣਾ ਅਗਲਾ ਐਕਸ਼ਨ ਕੀ ਹੋਏਗਾ ਜੀ, ਜੇ ਮੰਗ ਨਹੀਂ ਪੂਰੀ ਹੁੰਦੀ?
ਦੇਖੋ, ਅਸੀਂ ਜੋ ਵੀ ਕਰ ਸਕਦੇ ਹਾਂ, ਅਸੀਂ ਪੁਤਲੇ ਫੂਕਾਂਗੇ, ਰੈਲੀਆਂ ਕੱਢਾਂਗੇ, ਪ੍ਰੋਟੈਸਟ ਕਰਾਂਗੇ, ਚੋਣ ਕਮਿਸ਼ਨ ਨੂੰ ਲਿਖਾਂਗੇ। ਅਸੀਂ ਹਰ ਹਾਲਤ ਦੇ ਵਿੱਚ ਇਸ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਇਹਦੇ ਅਗੇਂਸਟ ਮੁਹਿੰਮ ਚਲਾਵਾਂਗੇ ਔਰ ਜਿਹੜੀ ਉਹ ਮਾਫੀ ਉਹਨਾਂ ਨੇ ਛੋਟੀ ਮੋਟੀ ਮੰਗੀ ਆ ਫੇਸਬੁੱਕ ਤੇ, ਉਹ ਸਾਨੂੰ ਮਨਜ਼ੂਰ ਨਹੀਂ ਹੈ। ਮਾਫੀ ਮੰਗਣੀ ਆ ਤਾਂ ਜਨਤਕ ਤੌਰ ਤੇ ਪਬਲਿਕ ਦੇ ਵਿੱਚ ਆ ਕੇ ਮਾਫੀ ਮੰਗਣ।